ਖਾਨਾ ਜੰਗੇ ਕਰਕੇ ਅਰਬ ਦੇਸ਼ ਨੌਜਵਾਨ ਮਾਰੇ ਗਏ ਸਨ ਜਿਵੇਂ ਮੈਂ ਗੁਰਦਾਸਪੁਰ ਜਾਂਦਾ ਰਿਆਂ ਹੁਣ ਤੇ ਠੀਕ ਹੋ ਗਏ ਇਹਨਾਂ ਹਾਲਾਤ ਪਿੰਡਾਂ ਦੇ ਵਾਸੀ ਗੁਰਦਾਸਪੁਰ ਦੇ ਵਾਸੀ ਕਹਿੰਦੇ ਸਨ 20 ਸਾਲ ਤੱਕ ਤੇ ਕੋਈ ਬਰਾਤ ਨਹੀਂ ਡੁਗਣੀ ਨੌਜਵਾਨ ਨਹੀਂ ਨਹੀਂ ਰਹੇ ਰੈਲੇ ਸਭ ਦੀ ਬਲੀ ਚੜ ਦੇ ਇੱਥੇ 20 ਸਾਲ ਤੱਕ ਤੇ ਕੋਈ ਲਾੜਾ ਨਹੀਂ ਬਣੇਗਾ ਕਿਹ ਕਿਧਰੇ ਬਰਾਤ ਨਹੀਂ ਢਕੇਗੀ ਘਰ ਘਰ ਦੇ ਛੋਟੇ ਬੱਚੇ ਰਹਿ ਗਏ ਨੇ ਉਂਡੇ ਜਵਾਨ ਤੇ ਰਹੇ ਕੋਈ ਨਹੀਂ ਇਸ ਤਰ੍ਹਾਂ ਦੀ ਹਾਲਤ ਮੁਹੰਮਦ ਸਾਹਿਬ ਦੇ ਜ਼ਮਾਨੇ ਚ ਅਰਬ ਦੀ ਹੋ ਗਈ ਸੀ ਖਾਨਾ ਜੰਗੀ ਕਰਕੇ ਕਬੀਲਿਆਂ ਦੀ ਜੰਗ ਕਰਕੇ ਜੈਸੇ ਅਫਗਾਨਿਸਤਾਨ ਦੇ ਚ ਵੈਸੇ ਤੇ ਖਾਨਾ ਜੰਗੀ ਉੱਥੇ 1000 ਸਾਲ ਤੋਂ ਚੱਲ ਰਹੀ ਹੈ ਪਰ ਇਨਾ 20 ਸਾਲਾਂ ਦੇ ਚ 3 ਲੱਖ ਦੇ ਕਰੀਬ ਪਠਾਨ ਮਾਰੇ ਜਾ ਚੁੱਕੇ ਕਬੀਲਿਆਂ ਦੀ ਜੰਗ ਆਪਸੇ ਜੰਗ ਮੁਹੰਮਦ ਸਾਹਿਬ ਦੇ ਜ਼ਮਾਨੇ ਚ ਕਬੀਲਿਆਂ ਦੀ ਜੰਗ ਖਾਨਾ ਜੰਗੇ ਕਰਕੇ ਘਰਾਂ ਚ ਔਰਤਾਂ ਰਹਿ ਗਈਆਂ ਸਨ ਜਵਾਨ ਬੱਚੀਆਂ ਰਹਿ ਗਈਆਂ ਸਨ ਜਾਂ ਛੋਟੇ ਛੋਟੇ ਲੜਕੇ ਰਹਿ ਗਏ ਸਨ ਜਵਾਨ ਮਾਰੇ ਗਏ ਸਨ ਟਾਵਾ ਟਾਵਾ ਜਵਾਨ ਕਿਦਰੇ ਬਚੇ ਸੀ ਮੁਹੰਮਦ ਸਾਹਿਬ ਦੇ ਸਾਹਮਣੇ ਬਹੁਤ ਵੱਡੀ ਸਮਾਜਿਕ ਸਮੱਸਿਆ ਸੀ ਬਹੁਤ ਵੱਡੇ ਔਰ ਸਮਾਜ ਦੇ ਤਲ ਤੇ ਜੋ ਪਿਸਿਆ ਹੋਇਆ ਹੈ ਦੁੱਖਤ ਹੈ ਕਿਵੇਂ ਇਸ ਨੂੰ ਪ੍ਰਭੂ ਦੇ ਮਾਰਗ ਤੇ ਚੋੜੀਏ ਖੁਦਾ ਦੇ ਮਾਰਗ ਤੇ ਚੋੜੀਏ ਬੱਚੇ ਕੁਛੇ ਨੌਜਵਾਨਾਂ ਨੂੰ ਹੁਕਮ ਕੀਤਾ ਮੁਹੰਮਦ ਸਾਹਿਬ ਨੇ ਤੁਹਾਨੂੰ ਚਾਰ-ਚਾਰ ਨਿਕਾ ਕਰਨੇ ਪੈਣਗੇ ਤੁਹਾਨੂੰ ਚਾਰ-ਚਾਰ ਬੱਚੀਆਂ ਦਾ ਪੱਲਾ ਪકડਣਾ ਪਵੇਗਾ ਤੁਹਾਨੂੰ ਚਾਰ-ਚਾਰ ਦੀ ਪਰਵਿਰਸ਼ ਦਾ ਬੋਝ ਉਠਾਣਾ ਪਏ ਵਾ ਚੱਲ ਪਈ ਅੱਜ ਹਾਲਾਤ ਇਹ ਨੇ ਅਰਬ ਦੇਸ਼ਾਂ ਦੇ ਵਿੱਚ ਕਹਿੰਦੇ ਨੇ ਲੜਕੀਆਂ ਦੀ ਤਾਦਾਦ 2% ਜ਼ਿਆਦਾ ਲੜਕੀਆਂ ਘਟਣਾ ਹੋਣਾ ਤੇ ਅੱਜ ਵੀ ਸੰਪੰਨ ਬੰਦੇ ਅਮੀਰ ਬੰਦੇ ਚਾਰ-ਚਾਰ ਨਿਕਾਹ ਕਰਨ ਇਹ ਠੀਕ ਨਹੀਂ ਰੋਤ ਦੇ ਮਤਲਬ ਸਮੇਂ ਦੇ ਮਤਲਬ ਬਦਲਣਾ ਚਾਹੀਦਾ ਪੀਰਾਨ ਦੇ ਬਾਦਸ਼ਾਹ ਨੇ ਨਿਯਮ ਬਣਾ ਦਿੱਤਾ ਸੀ ਦੂਜਾ ਨੇ ਕਹਾ ਪੀਰਾਨੇ ਮੁਸਲਮਾਨ ਨਹੀਂ ਕਰ ਸਕਦਾ ਸ਼ਹਿਨशाह ਦੇ ਹੁੰਦੇ ਆ ਚੱਲਦਾ ਰਿਆ ਬਗਾਵਤ ਹੋਈ ਮذਬੀ ਲੋਕਾਂ ਦੀ ਹਕੂਮਤ ਹੋਈ ਫਿਰ ਸ਼ਰਾਦਾ ਕਾਨੂੰਨ ਲਾਗੂ ਹੋਇਆ ਕਿਨ ਕਿਧਰੇ ਕਿਧਰੇ ਅਜੀਬੀ ਮੁਸਲਮਣ ਦੇਸ਼ਾਂ ਵਿੱਚ ਮਨਾਈ ਹੈ ਜੈਸੇ ਮਲੇਸ਼ੀਆ ਜੈਸੇ ਜੈਸੇ ਸੋਚ ਸਮਝ ਵੱਧਦੀ ਜਾ ਰਹੀ ਹੈ ਉਹ ਨਿਯਮ ਅੱਜ ਤੇ ਪੂਰਾ ਨਹੀਂ ਉਤਰਦਾ ਉਹ ਕਰਮ ਅੱਜ ਤੇ ਪੂਰਾ ਨਹੀਂ ਬਦਲਦੇ ਰਹਿੰਦੇ ਸਮਾਜ ਦੇ ਨਿਯਮ ਬਦਲਦੇ ਰਹਿੰਦੇ ਹੈ ਇਹ ਮਰਜ਼ ਕਰਦੇ ਆ ਰੁੱਤ ਦੇ ਮੁਤਾਬਕ ਜਿਵੇਂ ਕਪੜੇ ਬਦਲਦੇ ਆ ਤੇ ਜਿਹੜਾ ਬਦਲਣ ਨੂੰ ਰਾਜ਼ੀ ਨਹੀਂ ਹੁੰਦਾ ਦੁਖੀ ਹੁੰਦਾ ਹੈ ਸਮੇਂ ਦੀ ਚਾਲ ਦੇ ਮੁਤਾਬਕ ਜਦ ਸਮਾਜਿਕ ਨਿਯਮ ਨਾ ਬਦਲਣ ਸਮਾਜਿਕ ਕੁਝ ਨਿਯਮ ਧਾਰਮਿਕ ਅਸਥਾਨਾਂ ਵਿੱਚ ਵੀ ਆਉਂਦੇ ਨੇ ਸਮੇਂ ਦੇ ਮੁਤਾਬਕ ਸਰੀਰਕ ਨਿਯਮ ਸਰੀਰਕ ਲੋੜਾਂ ਕੱਲ ਤੱਕ ਗੁਰਦੁਆਰਿਆਂ ਚਟਾਈਆਂ ਵਿਛਾਈਆਂ ਜਾਂਦੀਆਂ ਸਨ ਹੈਗੀਆਂ ਹੀ ਚਟਾਈਆਂ ਸਨ ਅੱਜ ਕਾਰਪਟ ਤੇ ਬੈਠ ਫੱਖਾ ਫੇਰੀ ਪਾਣੀ ਢੋਵਾ ਕੱਲ ਤੱਕ ਤੇ ਐਸੀ ਇੱਥੇ ਟੂਟੀਆਂ ਚਲਦੀਆਂ ਪਈਆਂ ਕੀ ਤੁਹਾਨੂੰ ਘੜਿਆਂ ਤੇ ਪਾਣੀ ਢੋਣ ਦੀ ਲੋੜ ਹੈ ਤੇ ਪੱਖਾ ਲੈ ਕੇ ਕੀ ਚੱਲਣ ਦੀ ਲੋੜ ਹੈ ਸਭ ਬਿਜਲੀ ਦੇ ਪੰਖੇ ਚੱਲਦੇ ਪੈਣ ਪਰ ਆਖੇ ਕੋਈ ਨਹੀਂ ਪੁਰਾਣੇ ਸਿੱਖ ਇਸ ਤਰ੍ਹਾਂ ਕਰਦੇ ਸਨ ਆਪਾਂ ਤੇ ਇਹ ਹੀ ਕਰਨਾ ਹੈ ਇਹ ਹੀ ਕਰਨਾ ਤੂੰ ਕਹਿਣਾ ਪੈ ਗਿਆ ਇਸ ਬੰਦੇ ਦੇ ਸਿਰ ਦੇ ਵਿੱਚ ਅਕਲ ਨਾਮ ਦੀ ਚੀਜ਼ ਹੈ ਵੀ ਸਹੀ ਕਿ ਨਹੀਂ ਹੈ ਵੀ ਸਹੀ ਕਿ ਨਹੀਂ ਬਦਲਣਾ ਪੈਂਦਾ ਬਦਲਦਾ ਸਭ ਕੁਝ ਕੰਤਕ ਘਿਓ ਦਾ ਦੀਵਾ ਜਲਾਇਆ ਜਾਂਦਾ ਸੀ ਇਸ ਵਾਸਤੇ ਘਿਓ ਦੇ ਦੀਪਕ ਵਿੱਚ ਧੂਆ ਨਹੀਂ ਨਿਕਲਦਾ ਗੁਰਦੁਆਰੇ ਦੀ ਛੱਤ ਦੀਵਾਰ ਕਾਲੀ ਨਹੀਂ ਆਉਂਦੀ ਬਾਕੀ ਤੇਲ ਦੇ ਵਿੱਚ ਧੂਆ ਬਹੁਤ ਨਿਕਲਦਾ ਨਿਰਮਲ ਜੋਤ ਜਲਦੀ ਹੈ ਸੁੱਚੇ ਗਊ ਦੀ ਜੋਤ ਬਿਜਲੀ ਨਹੀਂ ਸੀ ਅੱਜ ਬਿਜਲੀ ਆ ਗਈ ਹੈ ਗੁਰਦੁਆਰਿਆਂ ਚ ਜੋਤਾਂ ਨਹੀਂ ਰਹੀਆਂ ਬਿਜਲੀ ਜੋਤ ਦੇ ਰੂਪ ਵਿੱਚ ਬੜੀ ਨਿਰਮਲ ਕੋਈ ਧੂਆ ਨਹੀਂ ਕੋਈ ਧੂਆ ਨਹੀਂ ਇਹਦੀ ਬਲਜੱਗ ਦੇ ਪੈਨ ਟੂਬ ਲਾਈਟਾਂ ਜਲਦੀਆਂ ਪਈਆਂ ਕੋਈ ਧੂਆ ਨਹੀਂ ਅਸੀਂ ਬਦਲਦੇ ਸਮੇਂ ਦੇ ਨਾਲ ਸਮਾਜ ਦੇ ਨਿਯਮ ਸਰੀਰਕ ਲੋੜਾਂ ਦੇ ਨਿਯਮ ਕਰਮ ਜਿਹੜਾ ਨਹੀਂ ਬਦਲਦਾ ਉਹ ਮਨੁੱਖ ਪਛੜਿਆ ਹੋਇਆ ਹੁੰਦਾ ਹੈ ਉਹ ਕੌਮ ਪਛੜੀ ਹੋਈ ਹੁੰਦੀ ਹੈ ਉਹ ਦਿਮਾਗ ਪਛੜਿਆ ਹੋਇਆ ਹੁੰਦਾ ਇਹ ਮੈਲਸ ਕਰਦੇ ਇਹ ਪਛੜਾપણ ਦੇਖ ਸਕਦੇ ਹਾਂ ਕਿਧਰੇ ਕਿਧਰੇ ਹਿੰਦੂਆਂ ਦੇ ਵਿੱਚ किधरे किधरे मुसलमान बहुताद मुसलमान बहुताद भी खैर मुख्तसर मैं ये श्रेष्ठ निर्मल कर्म नहीं है धर्म कौ की है श्रेष्ठ धर्म की है जो निर्मल कर्म तक ਤੋਂ ਨਿਰਮਲ ਕਰਮ ਕਿਹੜਾ ਮੰਨ ਲਈਏ ਸਮਾਜ ਦੇ ਕਰਮ ਨੂੰ ਨਿਰਮਲ ਕਰਮ ਬਦਲੇ ਤੇ ਮਨ ਬਦਲਦੇ ਰਹੇ ਨੇ ਸਰੀਰਕ ਲੋੜਾਂ ਨੂੰ ਨਿਰਮਲ ਕਰਮ ਬਦਲ ਮੰਨ ਲਈਏ ਤੇ ਬਦਲਦੇ ਰਹਿਣਾ ਬਦਲਨੇ ਪੈਂਦੇ ਮੰਦਰ ਦੇ ਵਿੱਚ ਵੀ ਬਦਲਨੇ ਪੈਂਦੇ ਨੇ ਗੁਰਦੁਆਰਿਆਂ ਵਿੱਚ ਵੀ ਬਦਲਦੇ ਪੈਂਦੇ ਅੱਜ ਕਹ ਉਹਦੀ ਜੋਤ ਨਹੀਂ ਜਲਾਉਂਦੇ ਬਿਜਲੀ ਜਲਦੀ ਅੱਜ ਹੱਥ ਦੇ ਵਿੱਚ ਪੱਖਾ ਲੈ ਕੇ ਚੱਲਣ ਦੀ ਲੋੜ ਨਹੀਂ ਬਿਜਲੀ ਦੇ ਪੱਖੇ ਚੱਲ ਰਹਿਣਾ ਬਸ ਪੈਸਾ দান ਕਰਕੇ ਬਦਾਰਾ ਉਹ ਲੈ ਆਈਏ ਪੰਖਾ ਤੇ ਲਾ ਦੇਈਏ ਤੇ ਸੇਵਾ ਹੋ ਗਈ ਉਲਗੇ ਪਰ ਕੋਈ ਆਖੇ ਨਹੀਂ ਕਿਉਂਕਿ ਪੁਰਾਣੇ ਸਿੱਖ ਪੁਰਾਣੀ ਸੰਗਤ ਦੇ ਤੇ ਪੱਖਾ ਜਲਿਆ ਜਾਂਦਾ ਸੀ ਚਾਹੇ ਸਾਰੇ ਬਿਜਲੀ ਦੇ ਪੱਖੇ ਬੰਦ ਕਰ ਦੇਈਏ ਨਹੀਂ ਇਹ ਨਹੀਂ ਚੱਲਣ ਦੇਣੇ ਉਹ ਵੀ ਚੱਲਣੇ ਆ ਗਏ ਟੂਟੀਆਂ ਸਾਰੀਆਂ ਬੰਦ ਕਰਨੀਆਂ ਨੇ ਘੜਿਆਂ ਨਾਲ ਪਾਣੀ ਭਰ ਕੇ ਲੈਣਾ ਹੈ ਸਕੋਪ ਲੈਣਾ ਮੰਨੋਂਗੇ ਤੁਸੀਂ ਫਿਰ ਉਹਨਾਂ ਨੂੰ ਸੋ ਕਿ ਪੁਰਾਣੇ ਤੇ ਹੀ ਕੁਝ ਕਰਦੇ ਸੀ ਸਮੇਂ ਨਾਲ ਸਭ ਕੁਝ ਬਦਲਦਾ ਹੈ ਬਦਲਣਾ ਪੈਂਦਾ ਹੈ ਔਰ ਅਸੀਂ ਬਦਲੇ ਹ ਮੰਦਰਾਜ ਬਦਲੇਆ ਮਸਜਿਦਾਂ ਚ ਬਦਲੇਆ ਗੁਰਦੁਆਰਿਆਂ ਚ ਬਦਲੇਆ ਕਿਧਰੇ ਕਿਧਰੇ ਮਨੁੱਖ ਦਾ ਅਹੰਕਾਰ ਤੇ ਅਗਿਆਨਤਾ ਆੜੇ ਆ ਜਾਂਦੀ ਹੈ ਬੜੀ ਪਰਵਲ ਅਗਿਆਨਤਾ ਬੜਾ ਸ਼ਿਖਰ ਦਾ ਹੰਕਾਰ ਬੜਾ ਸ਼ਿਖਰ ਦਾ ਸਵਾਰਥ ਕਿਸੇ ਗਲਤ ਨਹੀਂ ਹੰਦੇ ਚ ਵੀ ਉਹਨੂੰ ਲਾਭ ਹੋਵੇਗਾ ਨਹੀਂ ਬਦਰਨ ਦਿੰਦੇ ਝਗੜੇ ਹੁੰਦੇ ਨੇ ਇਸਲਾਮ ਦੇ ਚ ਝਗੜੇ ਨੇ ਕੁਝ ਕਹਿ ਕੇ ਦੇ ਦੇਖੋ ਹੁਣ ਚਾਰ ਸ਼ਾਦੀਆਂ ਦੀ ਲੋੜ ਨਹੀਂ ਕਿਸੇ ਅਰਬ ਦੇਸ਼ ਦੇ ਚ ਕਹਿ ਕੇ ਦੇ ਦੇਖੋ ਕੁਫਰ ਦਾ ਇਲਜ਼ਾਮ ਲੱਗੇਗਾ ਔਰ ਸਜ਼ਾ ਬੋਗਣੀ ਪਏ ਇਹ ਤੇ ਕੁਫਰ ਬੋਲਦਾ ਉਸ ਤੇ ਫਤਵਾ ਆਇਦ ਹੋ ਜਾਏਗਾ ਨਹੀਂ ਬੋਲ ਸਕਦਾ ਨਹੀਂ